ਲੋਕ ਹਿੱਤ ਲੋਕਾਂ ਦੀ ਆਵਾਜ਼ ਸਰਦਸਤੀ ਕਾਲ ਜੀ ਸਰ ਅੱਜ ਤਰਨ ਤਰਨ ਦੇ ਹੜ੍ਹ ਪ੍ਰਭਾਵਿਤ ਇਲਾਕੇ 'ਚ ਪਹੁੰਚੇ ਹਾਂ ਸਰ ਕੀ ਕਹਿਣਾ ਚਾਹੁੰਦੇ ਦੇਖੋ ਤੁਹਾਡੇ ਸਾਹਮਣੇ ਹੈ ਜੋ ਹਾਲਾਤ ਨੇ ਇੱਥੇ ਕਿਉਂਕਿ ਦਰਿਆ ਦੇ ਵਿੱਚ ਪਾਣੀ ਇਸ ਤਰੀਕੇ ਨਾਲ ਆਇਆ ਹੋਇਆ ਕਦੇ ਕਿਸੇ ਤਰੀਕੇ 'ਚ ਚਲਾ ਜਾਂਦਾ ਕਦੇ ਕਿਸੇ ਤਰੀਕੇ 'ਚ ਚਲਾ ਜਾਂਦਾ ਹੁਣ ਪਾਣੀ ਦਾ ਜਿਹੜਾ ਬਹਾਵ ਇਸ ਪਾਸੇ ਨੂੰ ਹੋਇਆ ਹੋਇਆ ਹੈ ਤੇ ਇੱਥੇ ਸਵੇਰ ਤੋਂ ਲੈ ਕੇ ਕਾਫੀ ਇੱਥੇ ਬ੍ਰੀਚ ਹੋ ਵੀ ਗਈ ਤਾਂ ਸੌਰੀ ਇਹਨੂੰ ਧਰਤੀ ਨੂੰ ਹੈ ਜਿਹੜੀ ਖੋਰਾ ਲੱਗਿਆ ਸੀ ਕੰਡਿਆਂ ਨੂੰ ਖੋਰਾ ਲੱਗਿਆ ਸੀ ਫਾਰਾ ਸਾਰੇ ਸਾਡੇ ਬਾਬਾ ਜੀ ਇਹ ਸਾਡੇ ਸਾਹਮਣੇ ਖੜੇ ਨੇ ਤੇ ਹੋਰ ਬਾਬਾ ਸੁਖਾ ਸਿੰਘ ਜੀ ਉਹਨਾਂ ਦੀ ਸੰਗਤ ਤੇ ਸਾਰਾ ਸਾਡਾ ਡਿਪਾਰਟਮੈਂਟ ਹੈ ਜਿਹੜਾ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ 30 ਦੇ ਕਰੀਬ ਬੰਦੇ ਜਿਹੜੇ ਝਾਲ ਲੈ ਕੇ ਕੋਈ ਟੈਕਨੀਕਲਿਟੀ ਹੈ ਉਹ ਸਾਰੇ ਝਾਲ ਬੰਨਣ ਤੇ ਲੱਗੇ ਆ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਮੈਂ ਧੰਨਵਾਦ ਕਰਦਾ ਸੰਤ ਮਹਾਪੁਰਸ਼ਾਂ ਦਾ ਤੇ ਸਾਰੀ ਸੰਗਤ ਦਾ ਜਿਹੜੇ ਨਿਰਸਵਾਰਥ ਇੱਥੇ ਲੱਗੇ ਹੋਏ ਨੇ ਤੇ ਇਹਨਾਂ ਨੇ ਸਵੇਰ ਤੋਂ ਲੈ ਕੇ ਬਹੁਤ ਥੋੜੇ ਸਮੇਂ ਦੇ ਵਿੱਚ ਕਾਫੀ ਜਿਹੜਾ ਵੱਡਾ ਇਹ ਹੈ ਇਹ ਬੰਨ੍ਹ ਬੰਨੇ ਇਹਨਾਂ ਨੇ ਕਾਮਯਾਬ ਹੋਏ ਨੇ ਤੇ ਪਾਣੀ ਬੜਾ ਡੂੰਘਾ ਤੇ 20 ਫੁੱਟ ਦੇ ਲਵੇ ਪਾਣੀ ਆ ਸੋ ਇਹਨਾਂ ਦਾ ਧੰਨਵਾਦ ਕਰਨਾ ਆ ਕਿ ਇਹਨਾਂ ਨੇ ਸਾਰੇ ਕਿਸਮ ਦੇ ਰਿਸਕਾਂ ਨੂੰ ਝੱਲਦੇ ਹੋਏ ਇਹ ਜਿਹੜਾ ਬੰਨ੍ਹ ਬੰਨੇ ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਨੂੰ ਮੰਤਰੀ ਸਾਹਿਬ ਜੀ ਲਾਲਜੀ ਸਿੰਘ ਭੁੱਲਰ ਜੀ ਨੇ ਇਹਨਾਂ ਦਾ ਹਲਕਾ ਦੱਸਿਆ ਅਸੀਂ ਉਸ ਗੱਲ ਤੇ ਵਿਚਾਰ ਕਰਾਂਗੇ ਕਿ ਇਸ ਤਰ੍ਹਾਂ ਦੀ ਦਿੱਕਤ ਹੈ ਜਿਹੜੀ ਨਾ ਆਵੇ ਇਹਦਾ ਕੋਈ ਨਾ ਕੋਈ ਸਥਾਈ ਹੱਲ ਲੱਭੀਏ ਇਸ ਗੱਲ ਤੇ ਅਸੀਂ ਪੂਰਾ ਵਿਚਾਰ ਕਰਾਂਗੇ ਤੇ ਬਾਕੀ ਕਈ ਸੁਝਾਅ ਜਿਹੜੇ ਇੱਥੇ ਲੋਕਾਂ ਨੇ ਦੱਸੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਅਸੀਂ ਉਹਨਾਂ ਦਾ ਹੱਲ ਪਹਿਲੇ ਕਰਕੇ ਰੱਖਿਆ ਕਿ ਜੇ ਜ਼ਮੀਨਾਂ ਦੇ ਵਿੱਚੋਂ ਮਿੱਟੀ ਚੱਕੀ ਜਾਵੇ ਬ੍ਰੇਤੀ ਰੇਤਾ ਚੱਕਿਆ ਜਾਵੇ ਤਾਂ ਵੀ ਹੱਲ ਹੋ ਸਕਦਾ ਹੈ ਤੋ ਅਸੀਂ ਉਹਦੇ ਲਈ ਪਹਿਲੇ ਜਿਹੜੀ ਸਾਡੀ ਮਾਈਨਿੰਗ ਪਾਲਿਸੀ ਉਹਦੇ ਸੁਧਾਰ ਕੀਤਾ ਹੋਇਆ ਲੋਕਾਂ ਨੂੰ ਜਾਣਕਾਰੀ ਨਹੀਂ ਸੀ ਆਹ ਫਲੱਡ ਡਿਸੀਜਨ ਨਿਕਲਣ ਤੋਂ ਬਾਅਦ ਇਹਨਾਂ ਨੂੰ ਪੂਰੀ ਜਾਣਕਾਰੀ ਦੇ ਕੇ ਮੈਂ ਸਮਝਦਾ ਉਹਦੇ ਨਾਲ ਹੀ ਹੱਲ ਹੋ ਜਾਵੇਗਾ। ਬਾਕੀ ਇਸ ਸਮੇ ਸਾਡਾ ਆਉਣ ਦਾ ਮਤਲਬ ਲੋਕਾਂ ਨਾਲ ਹਮਦਰਦੀ ਵੀ ਹੈ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਖੁਦ ਮੋਨੀਟਰਿੰਗ ਕਰ ਰਹੇ ਨੇ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸਾਡਾ ਮਤਲਬ ਇਸ ਗੱਲ ਤੇ ਆਉਣ ਤੇ ਇੱਥੇ ਜੇ ਕਿਸੇ ਨੂੰ ਅਨਾਜ ਦੀ ਲੋੜ ਹੈ ਤੇ ਅਨਾਜ ਦਿੱਤਾ ਜਾ ਰਿਹਾ ਹੈ ਜੇ ਕਿਸੇ ਨੂੰ ਬਿਜਲੀ ਦੀ ਸਪਲਾਈ ਦੀ ਲੋੜ ਹੈ ਬਿਜਲੀ ਦੀ ਸਪਲਾਈ ਸਾਰੇ ਨਿਰਵਿਘਨ ਰਾਤ ਨੂੰ ਚੱਲ ਰਹੀ ਹੈ ਮੈਡੀਕਲ ਏਡ ਦੀ ਲੋੜ ਹੈ ਉਹ ਦਿੱਤੀ ਜਾ ਰਹੀ ਹੈ ਪਸ਼ੂਆਂ ਨੂੰ ਕੋਈ ਸਹਾਇਤਾ ਦੀ ਲੋੜ ਹੈ ਉਹ ਦਿੱਤਾ ਜਾ ਰਿਹਾ ਹੈ ਕਿੱਥੇ ਕਿਸ਼ਤੀਆਂ ਦੀ ਲੋੜ ਹੈ ਕਿਸ਼ਤੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਸ ਕੰਮ ਤੇ ਲੱਗਿਆ ਤੇ ਸਾਡਾ ਵਾਟਰ ਸਰਵਿਸ ਡਿਪਾਰਟਮੈਂਟ ਹੈ ਜਿਹੜਾ ਉਹ ਜਿੱਥੇ ਜਿਸ ਤਰ੍ਹਾਂ ਦੀ ਲੋੜ ਹੈ ਬਕਾਇਦਾ ਸੈਕਟਰਾਂ ਦੇ ਵਿੱਚ ਵੰਡ ਕੇ ਅਫਸਰਾਂ ਨੂੰ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ ਤੇ ਡਿਊਟੀ ਲਾਈ ਗਈ ਹੈ ਕਿ ਕਿਸੇ ਕਿਸੇ ਦੀ ਕੋਈ ਦਿੱਕਤ ਨਾ ਆਵੇ ਸਾਰੇ ਅਸੀਂ ਹਰ ਜਗ੍ਹਾ ਜਾ ਰਹੇ ਹਾਂ ਕੱਲ ਸultanpur Lodhi ਜਿੱਥੇ ਵੱਡੀ ਮਾਰ ਪਈ ਹੈ ਉੱਥੇ Bahopar Island ਉੱਥੇ ਕਾਫੀ ਡਿਸਕਨੈਕਟੀਵਿਟੀ ਹੋ ਗਈ ਹੈ ਲੋਕ ਖੇਤਾਂ ਦੇ ਵਿੱਚ ਬੈਠੇ ਨੇ ਆਪਣੇ ਘਰਾਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਹਰ ਚੀਜ਼ ਮੁਹੱਈਆ ਕਰਾਈ ਜਾ ਰਹੀ ਹੈ ਫਿਰੋਜ਼ਪੁਰ ਜਾ ਕੇ ਦੇਖਿਆ ਤੇ ਹੁਣ ਇੱਥੇ ਆਏ ਆ ਸੋ ਜਿੱਥੇ ਵੀ ਕਿਤੇ ਮਾਰ ਹੈ ਪੰਜਾਬ ਸਰਕਾਰ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਖੜੀ ਹੈ ਬਾਕੀ ਕੁਦਰਤ ਹੈ ਜੋ ਕੁਦਰਤ ਦੀ ਮਾਰ ਨੂੰ ਕੋਈ ਨਹੀਂ ਕੋਈ ਕਹਿ ਸਕਦਾ ਜੋ ਪਾਣੀ ਆ ਰਿਹਾ ਹੈ ਉਹ ਆ ਰਿਹਾ ਨੂੰ ਰੋਕਿਆ ਨਹੀਂ ਜਾ ਸਕਦਾ ਪਰ ਅਸੀਂ ਕੋਈ ਅੱਗੇ ਨੁਕਸਾਨ ਨਾ ਹੋਵੇ ਇਸ ਦੇ ਲਈ ਪੰਜਾਬ ਸਰਕਾਰ ਹੈ ਜਿਹੜੀ ਉਹ ਯਤਨ ਕਰ ਰਹੀ ਹੈ ਕੋਲਰ ਸਾਹਿਬ ਤੁਸੀਂ ਵੀ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵਿਚਰ ਰਹੇ ਹੋ ਲੋਕਾਂ ਨਾਲ ਤੇ ਹੁਣ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਰਕਾਰ ਵੱਲੋਂ ਹੈਲਪ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਲਗਾਤਾਰ ਸਾਰੇ ਡਿਪਟੀ ਕਮਿਸ਼ਨਰਾਂ ਨਾਲ ਸਾਰੇ ਐਸਐਸਪੀ ਸਬੰਧਾਂ ਨਾਲ ਲਗਾਤਾਰ ਗੱਲਬਾਤ ਹੋ ਰਹੀ ਹੈ ਤੇ ਸਾਰੇ ਕੋਈ ਤੇ ਉਹਨਾਂ ਦੀ ਹਰ ਵੇਲੇ ਬਾਜ ਆਖਿਆ ਸਾਰੇ ਮਨਿਸਟਰ ਸਰਬਾਨਾਂ ਦੀ ਡਿਊਟੀ ਲਾਈ ਗਈ ਆ ਜਿਹੜੇ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਆ ਸਾਰੀਆਂ ਜ਼ਿਲ੍ਹਕਾਂ ਦੇ ਵਿੱਚ ਦੋ ਦੋ ਮੰਤਰੀਆਂ ਦੀ ਡਿਊਟੀ ਲੱਗੀ ਆ ਵੀ ਕਿਸੇ ਨੂੰ ਜੇ ਕਿਸੇ ਨੂੰ ਖਾਣ ਪੀਣ ਦੀਆਂ ਵਸਤਾਂ ਦੀ ਜ਼ਰੂਰਤ ਆ ਉਹ ਪਹਚਾਈਆਂ ਜਾਣ ਜੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਆ ਫੀਡ ਦੀ ਲੋੜ ਆ ਉਹ ਪਹਚਾਈ ਜਾਵੇ ਅੱਜ ਸਾਡੇ ਇੱਥੇ ਪੱਟੀ ਹਲਕੇ ਦੇ ਵਿੱਚ ਸਾਡੇ ਜਲ ਸਰੂਤ ਮੰਤਰੀ ਬ੍ਰਿੰਦਰ ਗੁਇਲ ਜੀ ਆਏ ਆ ਉਹਨਾਂ ਨੇ ਆ ਕੇ ਕਿਸਾਨਾਂ ਦਾ ਹਾਲਚਲ ਪੁੱਛਿਆ ਤੇ ਜਿਹੜੀਆਂ ਦਿੱਕਤਾਂ ਉਹਨਾਂ ਬਾਰੇ ਜਾਣਿਆ ਇਹਨਾਂ ਨੂੰ ਇਹ ਦੱਸਿਆ ਕਿ ਸਾਡੇ ਬੰਦ ਦੇ ਨਾਲ ਪਿੱਛੇ 6-7 ਕਿਲੋਮੀਟਰ ਜਿਹੜਾ ਪੱਥਰ ਲੱਗ ਗਿਆ ਤੇ ਗਾਂਹ ਰਹਿ ਗਿਆ ਸਾਡਾ 13-14 ਕਿਲੋਮੀਟਰ ਪੱਥਰ ਲੱਗਣ ਵਾਲਾ ਇਹ ਪੱਥਰ ਲੱਗ ਜੇ ਤੇ ਸਾਡਾ ਬੰਨ ਸੁਰੱਖਿਅਤ ਹੋ ਜਾਊਗਾ ਤੇ ਜਿਹੜੀ ਪਾਲਿਸੀ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਬਣਾਈ ਆ ਪੀ ਜਿਹੜੀ ਅੱਗੇ ਰੇਤ ਜ਼ਮੀਨਾਂ ਦੇ ਵਿੱਚੋਂ ਇੱਕ ਬੰਦਾ ਆ ਕੇ ਠੇਕੇਦਾਰ ਆ ਕੇ ਉਹ ਖੱਡ ਮਨਜ਼ੂਰ ਕਰਾ ਕੇ ਕਿਸਾਨਾਂ ਦੀ ਲੁੱਟਖੋ ਕਰ ਜਾਂਦਾ ਸੀ ਉਹ ਕੰਮ ਬੰਦ ਹੋ ਗਿਆ ਹੁਣ ਜਿਹੜਾ ਜ਼ਮੀਨ ਦਾ ਮਾਲਕ ਆ ਉਹਦੇ ਨਾਂ ਤੇ ਹੀ ਖੱਡ ਪਾਸ ਹੋਊਗੀ ਉਹ ਕਿਸਾਨ ਆਪਦੀ ਜ਼ਮੀਨ ਦੇ ਵਿੱਚੋਂ ਰੇਤ ਪਟਾਊਗਾ ਸਰਕਾਰ ਵੱਲੋਂ ਉਹਨੂੰ ਮਨਜ਼ੂਰੀ ਮਿਲੂਗੀ ਕਿਸਾਨ ਨੂੰ ਦੂਜਾ ਬੰਦਾ ਇਥੋਂ ਰੇਤ ਨਹੀਂ ਚੁੱਕ ਸਕੂਗਾ ਇੱਕ ਵੀ ਚਮਚਾ ਨਹੀਂ ਚੁੱਕ ਸਕੂਗਾ ਦੂਜਾ ਬੰਦਾ ਜੀਦੀ ਮਾਲਕੀ ਹੈ ਜਿਹਦੇ ਨਾਲ ਜਮ੍ਹਾਂ ਬੰਦੀ ਹੈ ਜਿਹਦੇ ਨਾਲ ਗਰਦੌਰੀਆਂ ਨੇ ਜਿਹੜਾ ਜ਼ਮੀਨ ਦਾ ਮਾਲਕੀ ਖਾਨੇ ਚ ਬੋਲਦਾ ਉਸੇ ਬੰਦੇ ਦੇ ਨਾਂ ਹੀ ਖੱਡ ਪਾਸ ਹੋਊਗੀ ਜਿਹੜੀ ਇਹ ਨੁਕਸਾਨ ਕਰਦਾ ਆ ਦਰਿਆ ਪਾਣੀ ਜਦੋਂ ਆਉਂਦਾ ਆ ਫਸਲਾਂ ਬਰਬਾਦ ਹੋ ਜਾਂਦੀਆਂ ਜ਼ਮੀਨਾਂ ਉੱਚੀਆਂ ਨੀਵੀਆਂ ਹੋ ਜਾਂਦੀਆਂ ਤੇ ਇਹਦੇ ਚੋਂ ਹੀ ਵੇਖੋ ਚਾਂਦੀ ਵਰਗੀ ਚਿੱਟੀ ਜਿਹੜੀ ਰੇਤ ਨਿਕਲਦੀ ਆ ਇਹ ਅੱਗੇ ਠੇਕੇਦਾਰ ਲੁੱਟ ਕੇ ਲੈ ਜਾਂਦਾ ਹੈ ਇਹ ਕਿਸਾਨਾਂ ਨੂੰ ਮਿਲ ਗਈ ਤੇ ਕਿਸਾਨਾਂ ਦੀ ਆਪੇ ਜਿਹੜੀ ਆਰਥਿਕ ਹਾਲਤ ਆ ਸੁਧਰ ਜਾਣੀ ਆ ਕਿਸਾਨਾਂ ਦਾ ਜਿਹੜਾ ਸਭ ਤੋਂ ਵੱਡਾ ਮੁੱਖ ਮੁੱਦਾ ਤੇ ਮੁੱਖ ਮੰਗ ਹੀ ਇਹੋ ਹੀ ਵੀ ਜਿਹੜੀ ਸਾਡੀ ਰੇਤ ਆ ਉਹ ਕਿਸਾਨ ਆਪ ਚੁੱਕ ਸਕੇ ਜਦੋਂ ਵੀ ਅਸੀਂ ਇੱਥੇ ਆਉਨੇ ਹਾਂ ਕਿਸਾਨ ਇਹੋ ਆਂਦੇ ਹੁੰਦੇ ਵੀ ਸਾਨੂੰ ਖੁੱਲ ਦੇ ਦਿਓ ਜੀ ਭਾਵੇਂ 2 ਮਹੀਨੇ ਖੁੱਲ ਦੇ ਦਿਓ ਅਸੀਂ ਆਪਣੀਆਂ ਜ਼ਮੀਨਾਂ ਨਾਲੇ ਪੱਧਰੀਆਂ ਕਰ ਲਈਏ ਨਾਲੇ ਅਸੀਂ ਰੇਤ ਵੇਚ ਲਈਏ ਤੇ ਸਰਕਾਰ ਨੇ ਇਹਨਾਂ ਨੂੰ 12 ਮਹੀਨਿਆਂ ਦੀ ਖੁੱਲ ਦੇਤੀ ਆ ਜਦੋਂ ਪਾਣੀ ਲੈ ਗਿਆ ਅਸੀਂ ਅਫਸਰਾਂ ਦੀ ਡਿਊਟੀ ਲਾ ਕੇ ਕਿਸਾਨਾਂ ਨੂੰ ਅਵੇਅਰ ਕਰਾਂਗੇ ਵੀ ਕਿਸੇ ਨੂੰ ਤੁਹਾਨੂੰ ਐਗਰੀਮੈਂਟ ਦੇਣ ਦੀ ਲੋੜ ਨਹੀਂ ਕਿਸੇ ਨਾਲ ਤੁਹਾਨੂੰ ਰਲ ਦੀ ਲੋੜ ਨਹੀਂ ਸਿੱਧੇ ਜਾਓ ਸਾਡੇ ਤਰਨ ਤਾਰਨ ਜਾ ਕੇ ਅਫਸਰਾਂ ਦੇ ਕੋਲ ਐਕਸੀਅਨ ਸਾਹਿਬ ਕੋ ਜਾ ਕੇ ਤੁਸੀਂ ਪੋਰਟਲ ਦੇ ਉੱਤੇ ਅਪਲਾਈ ਕਰੋ ਉਹ ਤੁਹਾਡੀ ਜੋ ਵੀ ਬਣਦੀ ਯੋਗ ਫੀਸ ਹੋਊਗੀ ਉਹ ਤੁਹਾਨੂੰ ਉਸ ਤਰੀਕੇ ਨਾਲ ਜਾਇਜ਼ ਤਰੀਕੇ ਦੇ ਨਾਲ ਵੀ ਲੋਕਾਂ ਨੂੰ ਵੀ ਸਸਤੀ ਰੇਤ ਮਿਲੇ ਤੇ ਤੁਹਾਨੂੰ ਵੀ ਪੈਸੇ ਵਧੀਆ ਮਿਲ ਜਾਣ ਤੇ ਜਦੋਂ ਵੇਖੋ ਦਰਿਆ ਆਉਂਦਾ ਹੈ ਜਦੋਂ بارش ਹੁੰਦੀ ਆ ਇਹ ਤੇ ਹਰ ਸਾਲ ਹੀ ਰੇਤ ਪਾ ਜਾਂਦਾ ਹਰ ਸਾਲ ਉੱਚੀ ਕਰ ਜਾਂਦਾ ਜ਼ਮੀਨ ਤੇ ਜੇ ਪੁੱਟੀ ਜਾਊ ਜਦੋਂ ਅਗਲੇ ਸਾਲ ਫੇਰ ਬਰਸਾਤ ਹੋਈ ਇਹ ਫੇਰ ਰੇਤ ਪੈ ਜਾਣੀ ਹੈ ਇਹ ਕਦੀ ਇਹ ਨਹੀਂ ਹੋਇਆ ਪੀਜੇ ਪੁੱਟੀ ਗਈ ਜ਼ਮੀਨ ਤੇ ਸ਼ਾਇਦ ਉਹ ਨੀਵੀ ਹੋ ਜਣੀ ਆ ਇਹ ਤੇ ਦਰਿਆ ਮਿੱਟੀ ਲੈ ਕੇ ਆਉਂਦਾ ਤੇ ਵਾਧੂ ਇੱਥੇ ਮਿੱਟੀ ਤੇ ਵਾਧੂ ਰੇਤ ਕਰ ਜਾਂਦਾ ਬਾਕੀ ਕਿਸਾਨਾਂ ਦੇ ਨਾਲ ਆ ਕਿਸਾਨ ਸਾਡੇ ਭਰਾ ਨੇ ਅਸੀਂ ਤੇ 24 ਘੰਟੇ ਰਾਤ ਦਿਨ ਇਹਨਾਂ ਦੇ ਵਿੱਚ ਰਹਿਨੇ ਆ ਅੱਗੇ ਵੀ 2020 ਚ ਜਦੋਂ ਹੜਾ ਆਇਆ ਉਦੋਂ ਭਾਵੇਂ ਸਾਡੀ ਸਰਕਾਰ ਨੇ ਹੀ ਦਾਸ ਬਤੌਰ ਇਹਨਾਂ ਦਾ ਭਰਾ ਮੈਂ ਇਹਨਾਂ ਦੇ ਵਿੱਚ ਰਿਆਂ ਜਿੰਨੀ ਕਰ ਸਕਦੇ ਹਾਂ ਮਦਦ ਇਹਨਾਂ ਭਰਾਵਾਂ ਦੀ ਉਦੋਂ ਵੀ ਕੀਤੀ ਜਦੋਂ ਫਿਰ ਕਰੋਨਾ ਆ ਗਿਆ 20 ਚ ਉਦੋਂ ਕਰੋਨਾ ਵੇਲੇ ਆਮ ਪਬਲਿਕ ਜਿਹੜੇ ਗਰੀਬ ਲੋਕ ਸੀ ਉਹਨਾਂ ਦੀ ਵੀ ਮਦਦ ਕੀਤੀ ਫਿਰ ਆ 23 ਚ ਜਦੋਂ ਆੜ ਆਇਆ ਫਿਰ ਵੇਖੋ ਸਾਡੀ ਜ਼ਿੰਮੇਵਾਰੀ ਆਏ ਕੋਈ ਸਹਾਨ ਨਹੀਂ ਹੀ ਕਰਦੇ ਫਿਰ 23 ਚ ਵੀ ਜਿੰਨੀ ਹੋ ਸਕੀ ਜੋ ਬਣ ਸਕਿਆ ਆਪਾਂ ਇਹਨਾਂ ਦੀ ਆਪ ਦੇ ਵੱਲੋਂ ਤੇ ਸਰਕਾਰ ਵੱਲੋਂ ਵੀ ਮਦਦ ਕਰਾਈ ਤੇ ਹੁਣ ਵੀ ਇਹ ਇਹਨਾਂ ਦਾ ਵਾਦਾ ਮੇਰਾ ਜੋ 1-1 ਰੁਪਿਆ ਉਹ ਮਾਅਬਜੇ ਦਾ ਇੱਕ ਕਿਸਾਨ ਵੀਰਾਂ ਦੇ ਖਾਤੇ 'ਚ ਪਊਗਾ ਤੇ ਗਾਂ ਜਿਹੜੀਆਂ ਖੱਡਾਂ ਵਾਂ ਉਹ ਜਿਨ੍ਹਾਂ ਦੀ ਮਾਲਕੀ ਹੋ ਕਿਸਾਨਾਂ ਦੀ ਉਹਨਾਂ ਦੇ ਨਾਂ ਦੇ ਪਾਸ ਹੋਣਗੀਆਂ ਇਹ ਆਪਦੀ ਰੇਤ ਆਪ ਵੇਚਣ ਦੇ ਸਮਰੱਥ ਹੋਣਗੇ ਇਹਨਾਂ ਨੂੰ ਕਿਸੇ ਦੇ ਅੱਗੇ ਹੱਥ ੱਡਣ ਦੀ ਲੋੜ ਨਹੀਂ ਇਹ ਆਪ ਆਪਦੀਆਂ ਜੇਬਾਂ ਚੋਂ ਪੈਸੇ ਕੱਢ ਕੇ ਲੋਕਾਂ ਨੂੰ ਦੇਣਗੇ ਜੋ ਕਿਸਾਨ ਦੀ ਆਪਦੀ ਜ਼ਮੀਨ ਆ ਉਹ ਆਪਦੀ ਜ਼ਮੀਨ ਤੋਂ ਆਪ ਪੈਸਾ ਵਟ ਕੇ ਆਪਦੇ ਘਰ ਪਰਿਵਾਰ ਨੂੰ ਚਲਾਊਗਾ ਆਪਦੇ ਬੱਚਿਆਂ ਦਾ ਵਿਆਹ ਕਰੂਗਾ ਆਪਦੀ ਕੋਠੀ ਪਾਊਗਾ ਅੱਗੇ ਮੈਨੂੰ ਮੰਤਰੀ ਸਾਹਿਬ ਦੱਸਦੇ ਪਏ ਵੀ ਇਹਨਾਂ ਦੇ ਹਲਕੇ ਦੀ ਗੱਲ ਆ ਉਹ ਕੋਈ ਬੰਦਾ ਇਹਨਾਂ ਦੀ ਆੜ ਤੇ ਆਉਂਦਾ ਹੀ ਤੇ ਛੇ ਕਿਲੇ ਉਹਨੇ ਚੋਨਾ ਲਾਇਆ ਕਾ ਗਰਦਰਿਆ ਝਾੜ ਆਗੇ ਤੇ ਥੋੜੇ ਦਿਨ ਬਾਅਦ ਉਹਦੀ ਦੋ ਪੇਟੀਆਂ ਦੀ ਸ਼ਾਦੀ ਸੀ ਦੋ ਦਿਨ ਵਿੱਚੋਂ ਵਕਵਾ ਪੈ ਗਿਆ ਕੰਬੈਨ ਨਾਲ ਲੱਭੀ ਕਾ ਗਰਦਰਿਆ ਆ ਗਿਆ ਤੇ ਉਹਦਾ ਸਾਰਾ ਚੋਨਾ ਤਬਾਹ ਹੋ ਗਿਆ ਤੇ ਉਹ ਇਹ ਕਹਿੰਦੇ ਵੀ ਉਹ ਰੋਵੇ ਵੀ ਹੁਣ ਕੁੜੀਆਂ ਦੇ ਵਿਆਹ ਕਿੱਥੋਂ ਕਰਨੇ ਆ ਵੀ ਇਹ ਤੇ ਮੈਂ ਕਹਿੰਨਾ ਵੀ ਬੜੇ ਦਲੇਰ ਬੜੇ ਜਝਾਰੂ ਨੇ ਇੰਨਾ ਇਹਨਾਂ ਦਾ ਨੁਕਸਾਨ ਹੁੰਦਾ ਫਿਰ ਵੀ ਇਹ ਪਰਵਾਹ ਨਹੀਂ ਕਰਦੇ ਵੱਡੇ ਦਿਲ ਵਾਲੇ ਨੇ ਇਹ ਸਰਕਾਰ ਇਹਨਾਂ ਲੋਕਾਂ ਦੀ ਸਰਕਾਰ ਆ ਤੇ ਇਹਨਾਂ ਲੋਕਾਂ ਵਾਸਤੇ ਇਹ ਕਾਨੂੰਨ ਬਣਾਇਆ ਧੰਨਵਾਦ ਦੇ ਪੰਜ ਮਰਲੇ ਦੇ ਦੋ ਇਹਨਾਂ ਨੂੰ ਬੰਦੇ ਢੀ ਕੰਨੇ ਸਤਾਈ ਵੜੇ ਜਾਨਾ ਸਾਡੇ ਵੇਲੇ ਘਰ ਕੋਲ ਬਾਤ ਚੱਲਦੀ ਹੈ ਤੁਰਿਆ ਚੱਲ ਤੇਰੀਆਂ ਲੱਤਾਂ ਮੜ ਕੇ ਲੱਕੀਆਂ ਮੈਂ ਤਾਂ ਤਾਈਆਂ ਤਾਂ ਕਹਿੰਦੇ ਆ ਤੁਰਿਆ ਜੀ ਤੇ ਮੰਗ ਵੀ ਤੁਹਾਡੀ ਇਹ ਹੋਣਦੀ ਸੀ ਜਦੋਂ ਅਸੀਂ ਆਉਨੇ ਹਾਂ ਨਾ ਤੁਹਾਡੇ ਕੋਲ ਤੁਸੀਂ ਇਹੋ ਗੱਲਾਂ ਆਂਦੇ ਹੁੰਦੇ ਹੋ ਵੀ ਰੇਤ ਸਾਨੂੰ 2 ਮਹੀਨੇ ਦੇ ਦਿਓ ਸਾਨੂੰ ਵੇਚ ਲੈਣ ਦਿਓ ਸਾਨੂੰ 2 ਮਹੀਨੇ ਅਸੀਂ 12 ਮਹੀਨੇ ਤੁਹਾਨੂੰ ਦੇਤੇ ਜੀ ਮੈਂ ਨਾ ਫਿਰ ਮੇਲੂ ਭਗਵੰਤਨਾ ਮਾਨ ਨਾਲ ਦਾ ਮੁੱਖ ਮੰਤਰੀ ਨਹੀਂ ਜੇ ਲੱਭਣਾ ਸਹੀ ਗੱਲ ਸਹੀ ਉਹਨੇ 12 ਮਹੀਨੇ ਦੇਤੇ ਜੱਟਾਂ ਨੂੰ ਵੀ ਜੱਟੋ ਥਾੜੀ ਜੇ ਰੇਤ ਤੇ ਜਦੋਂ ਮਰਜ਼ੀ ਵੇਚ ਲੋ 12 ਮਹੀਨੇ ਮੈਂ ਇਹ ਕੰਮ ਕਰਦਾ ਮੰਤਰੀ ਸਾਹਿਬ ਤੇ ਚਿੱਠੇ ਤਰਕੇ ਫਿਰ ਤੇ ਖਰਾਬਾ ਉਹਨਾਂ ਮਿਲੇ ਪਾ ਸਾਨੂੰ ਹਾਂ ਹਾਂ ਬਿਲਕੁਲ ਮੈਂ ਤੇ ਤੁਹਾਨੂੰ ਅੱਗੇ ਕਹਿੰਦੇ ਆ ਵੀ ਤੁਹਾਡੀ ਮੰਗ ਹੀ ਇਹੋ ਹੀ ਇੱਕ ਕਾਨੂੰਨ ਪਾਸ ਕਰਤਾ ਆ ਬਸ ਬਸ ਇੱਕ ਕਾਨੂੰਨ ਤਾਂ ਹੀ ਅਹੀਂ ਤੁਹਾਡੇ ਕੋ ਆਏ ਆ ਤੁਹਾਨੂੰ ਪਤਾ ਲੱਗ ਜੇ ਕਿ ਚਲੋ ਪਿੱਛੇ ਜੋ ਆਪਣੇ ਨਾਲ ਕੀਤਾ ਪੁਰਾਣੀਆਂ ਸਰਕਾਰਾਂ ਨੇ ਜੋ ਹੋਇਆ ਜੋ ਕਾਨੂੰਨ ਉਹਨਾਂ ਬਣਾਏ ਹਾਂਜੀ ਹਾਂਜੀ ਉਹਨਾਂ ਕਾਨੂੰਨਾਂ ਨੂੰ ਆਪਾਂ ਨਹੀਂ ਹੈ ਕੁਝ ਕਰ ਸਕਦੇ ਕਿਉਂਕਿ ਸਰਕਾਰਾਂ ਉਹਨਾਂ ਦੀਆਂ ਹੁਣ ਆ ਤੁਹਾਡੀ ਸਰਕਾਰ ਬਣੀ ਐ ਤੇ ਤੁਹਾਡੀ ਸਰਕਾਰ ਚ ਕਾਨੂੰਨ ਵੀ ਤੁਹਾਡੇ ਹੱਕ ਚ ਬਣ ਗਿਆ ਮੈਂ ਤਾਂ ਤੋਂ ਮਹਾਰਾਜ ਸੱਚੇ ਪਾਛਾ ਅੱਛਾ ਚੜਦੀ ਕਲਾ ਤੇਨੂੰ ਇਹ ਤਾਂ ਵੱਡਾ ਮੰਤਰੀ ਹਾਂ ਬੜਾ ਵੱਡਾ ਚਾਰਜੀ ਕਲਾਜ ਤੇ ਸਾਡੇ ਵੀ ਚਿੱਠੇ ਤਾਰ ਦੇ ਨਾਲ ਭਰ ਕੇ ਪਾਉ ਹਣ ਕੇ ਜਦੋਂ ਨਾ ਕੋ ਪੁਲਸ ਵਾਲੇ ਰੋਕਣਾ ਨਾ ਕਿ ਮਾਈਨਿੰਗ ਵਾਲੇ ਸਾਡਾ ਜੋ ਵੱਡਾ ਭਰਾ ਬਾਹੂ ਮੰਤਰੀ ਸਾਹਿਬ ਸਾਨੂੰ ਆਈ ਦੱਸੇ ਤੇ ਉੱਤੇ ਕੋ ਲੋਗੇ ਡਾਕ ਲੰਦਾ ਆਹੋ ਅੱਗੇ ਵੀ ਜਦੋਂ ਹੜਾਉਂਦੇ ਸੀ ਤੁਹਾਡੇ ਕੋ ਜੇ ਕੋਈ ਆਉਂਦਾ ਸੀ ਬੰਦਾ ਤੇ ਤੁਸੀਂ ਇਹੋ ਆਉਂਦੇ ਹੋ ਪੀ ਪਾਉ ਸਾਨੂੰ ਰੇਤ ਵੇਚਣ ਦੀ ਛੋੜ ਦੇ ਦਿਓ ਸਾਨੂੰ ਰੇਤ ਵੇਚਣ ਦੀ ਛੋੜ ਦੇ ਦਿਓ ਸਾਰੇ ਇਹ ਸਾਰੇ ਇਹ ਸਾਰੇ ਉਹਨਾਂ ਘਰਾਂ ਤੋਂ ਸਾਰੇ ਉਹਨਾਂ ਘਰਾਂ ਦੇ ਕੋਲੇ ਇਹਨਾਂ ਦੇ ਕੋਲੇ ਤੇ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਕੋ ਟਰੈਕਟਰ ਨਾਲ ਜਦੋਂ ਲੋਕਾਂ ਕੋ ਬਲਦਾਂ ਨੇ ਜੋੜੇ ਤੇ ਅੱਜ ਵਿਚਾਰਿਆਂ ਦੇ ਕੋਲੇ ਕਿੱਲਾ ਕਿੱਲਾ ਪਠਿਆਂ ਜੋ ਗੇਦਰ ਬਜੀ ਸਾਰੀ ਪਹਿਲੀ ਪਾਣੀ ਵਗੰਦਾ ਵੇ ਘਰੋਂ ਬੁਕਾਰ ਹੋਣ ਦੀ ਗੱਲ ਜਿਹੜੀ ਹੁਣ ਪਾਣੀ ਵਾਲੀ ਹੈ ਨਾ ਹਾਂ ਹਾਂਜੀ ਹਾਂਜੀ ਹੁਣ ਉਹਦੀ ਚਿੰਤਾ ਨਾ ਕਰੋ ਇਹ ਤਾਂ ਸਿਉਣਾ ਦੇਊਗਾ ਹੀ ਤੁਹਾਡੀ ਮੈਂ ਬਹੁਤ ਜਦੋਂ ਪਾਣੀ ਆ ਗਿਆ ਫੇਰ ਪਰ ਜਾਂਦਾ ਇਹ ਜਿਵੇਂ ਕਹਿੰਦੇ ਨੇ ਨਾ ਕਈ ਵਾਰ ਕੋਈ ਬੰਦਾ ਲੈਨ ਚ ਲੱਗਾ ਹੁੰਦਾ ਤਾਂ ਕਈ ਵਾਰ ਪਿਛਲੇ ਬੰਨੇੋਂ ਵਾਂਡ ਸ਼ੁਰੂ ਹੋ ਜਾਂਦੀ ਆ ਉਹ ਪਿਛਲੇ ਬੰਨੇ ਵਾਲਾ ਅੱਗੇ ਆ ਜਾਂਦਾ ਉਹ ਮਹਾਰਾਜ ਕਿਰਪਾ ਕਰੇ ਤੁਹਾਨੂੰ ਭਗਵੰਤ ਮਾਨ ਨੇ ਪਿਛਲੇ ਬੰਨੇੋਂ ਲਿਆ ਕੇ ਤੇ ਫੇਰ ਅੱਗੇ ਲੈ ਜਾਂਦਾ ਅੱਗੇ ਲੈ ਜਾਂਦਾ ਹਾਂ ਇਹ ਆਪੇ ਜਦੋਂ ਰੇਤ ਤੁਹਾਡੀ ਵਿਖਣ ਲੱਪੀ ਤੇ ਹਰ ਸਾਲ ਦਰਿਆ ਆਉਂਦਾ ਰੇਤ ਫੇਰ ਪਰ ਜਾਂਦਾ ਤੁਹਾਨੂੰ ਤੇ ਕਣਕ ਝੋਨਾ ਬੀਜਣ ਦੀ ਲੋੜ ਹੀ ਨਹੀਂ ਰਹਿਣੀ ਹਾਂਜੀ ਮੰਤਰੀ ਸਾਹਿਬ ਇਹ ਕੰਮ ਹੋ ਗਿਆ ਨਾ ਅਸੀਂ ساری ਜ਼ਿੰਦਗੀ ਤੇਰਾ ਕੋਈ ਨਹੀਂ ਭਲਾਉਂਦੇ ਨਹੀਂ ਨਹੀਂ ਮਹਾਰਾਜ ਕਿਰਪਾ ਕੀਤੀ ਹੈ ਕਾਨੂੰਨ ਹੋ ਗਿਆ ਪਾਸ ਇਹ ਭਗਵੰਤ ਮਾਨ ਨੂੰ ਦਿਓ ਸੀਸਾ ਕੇਜਰੀਵਾਲ ਨੂੰ ਦਿਓ ਸੀਸਾ ਜਿਹਨਾਂ ਕਾਨੂੰਨ ਪਾਸ ਕਰਾਇਆ ਠੀਕ ਆ ਜੀ ਠੀਕ ਆ ਪੁਰਾਣੇ ਪੁਰਾਣਿਆਂ ਨੂੰ ਇਹ ਹੁੰਦਾ ਹੈ ਨਾ ਕਿ ਜੱਟਾਂ ਨੂੰ ਦੇ ਤੇ ਹੱਕ ਤੇ ਮੁੜ ਕੇ ਸਾਡਾ ਨਹੀਂ ਕੰਮ ਚੱਲਣਾ ਸਾਡਾ ਨਹੀਂ ਚੱਲਣਾ ਤੇ ਆਪਣੀ ਸਰਕਾਰ ਨੂੰ ਵੀ ਜੱਟ ਬਚਣਾ ਚਾਹੀਦਾ ਅਸੀਂ ਤੇ ਜਦੋਂ ਕੁਝ ਵਿੱਚੋਂ ਲੈਣਾ ਨਹੀਂਗਾ ਤੇ ਜੱਟ ਤੇ ਬਚੇ ਜੱਟ ਬਚੇ ਹਾਂਜੀ ਕਿਸਾਨ ਬਚੇ ਇਹ ਜੇ ਮੰਤਰੀ ਸਾਹਿਬ ਜਿੱਤਣਾ ਤੁਸੀਂ ਆਇਓ ਤੁਹਾਡੇ ਜਿਹੜੇ ਬੰਦੇ ਥੱਲੇ ਆ ਉਹਨਾਂ ਨੂੰ ਆਰਡਰ ਕਰ ਦਿੰਦੇ ਆ ਤੇ ਉਹ ਮੁੜ ਕੇ ਤੁਹੀਂ ਭਾਵੇਂ ਸਾਨੂੰ ਜੋ ਮਰਜ਼ੀ ਸੋਨਾ ਦੇ ਦਿਓ ਉਹਨਾਂ ਸਾਨੂੰ ਲਿਆ ਕੇ ਸਿਲਵਰ ਦੇ ਦੇਣਾ ਅਸੀਂ ਤਾਂ ਦਿਖਾਉਂਦੇ ਇੱਥੇ ਆਨੇ ਤੁਹਾਡਾ ਸੋਨਾ ਹੀ ਰਹਿਣਾ ਫੇਰ ਗੱਲ ਸੁਣੋ ਮੈਂ ਮੈਂ ਤੇ ਮੈਂ ਤੇ ਤੁਹਾਡੇ ਵਿੱਚ ਹੀ ਰਹਿਣਾ ਹਾਂਜੀ ਆ ਜਿੱਦਨ ਦਾ ਪਾਣੀ ਆਇਆ ਤੇ ਮੈਨੂੰ ਤੁਹਾਡੇ ਨੂੰ ਵੱਧ ਦੁੱਖ ਆ ਦੁੱਖ ਤੁਹਾਨੂੰ ਵੀ ਆ ਵੇਖੋ ਜਿਹਦੇ ਤੇ ਬੀਜ ਦੀ ਆ ਵੱਧ ਦੁੱਖ ਤੇ ਉਹਨੂੰ ਹੁੰਦਾ ਪਰ ਮੈਨੂੰ ਵੀ ਤੁਹਾਡੇ ਬਰਾਬਰ ਹੀ ਦੁੱਖ ਆ ਵੇਖੋ ਤੁਹਾਡਾ ਜਾੜਾ ਹੋ ਗਿਆ ਤੇ ਉਹ ਮੇਰਾ ਹੀ ਜਾੜਾ ਹੋ ਗਿਆ ਹਾਂਜੀ ਠੀਕ ਆ ਜੀ ਆਪਾਂ ਦੇ ਨਾਲੇ ਆ ਜਿਹੜੇ ਮਾਝੇ ਵਾਲੇ ਆ ਖਾਸ ਕਰਕੇ ਲਾਹੌਰ ਜ਼ਿਲ੍ਹੇ ਵਾਲੇ ਲਾਹੌਰ ਜ਼ਿਲ੍ਹੇ ਆ ਦੇ ਆਪਾਂ ਦੇ ਵੇਖੋ 47 ਚ ਵੀ ਉਜੜੇ ਆਪਾਂ 84 ਚ ਵੀ ਉਜੜੇ ਠੀਕ ਆ ਜੀ ਕਿਹੜੀਆਂ ਨੇ ਪੀੜੀਆਂ ਨੇ ਕੜੀਆਂ ਜਾਂਦੀਆਂ ਜਿੰਨਾ ਨੁਕਸਾਨ ਹੋਇਆ ਤੇ ਹੁਣ ਆ ਦਰਿਆ ਜੜੀ ਜਾਂਦਾ ਇਹੋ ਗੱਲ ਆ ਜੇ ਦਰਿਆ ਦੇ ਵੇਹਣਾਂ ਤੇ ਮੁੜ ਕੇ ਤੇਰੇ ਲਈ ਨਿਗਾਹ ਆਂਦੀ ਆ ਵੀ ਮੰਤਰੀ ਸਾਹਿਬ ਆਵੇ ਤੇ ਕੋਈ ਸਾਡੀ ਖਬਰ ਲਵੇ ਤੇ ਬੜੀ ਬਾਪੇ ਵੀਰਸੋਂ ਦੀ ਕਿਰਪਾ ਹੈ ਜਿੱਦਾਂ ਤੋਂ ਉਹਨਾਂ ਨੇ ਉੜੀਆ ਦੋ ਦੋ ਕਿਲੋ ਸਾਡਾ ਖੂਨ ਵਧ ਗਿਆ ਉਹ ਬੜੀ ਖੁਸ਼ਕਿਸਮਤ ਆਪਾਂ ਅੱਜ ਜਿਹੜੀ ਆ ਖੋਲ ਦਿੱਤੀ ਉਹ ਨਾ ਮੈਂ ਨਾ ਮਹਾਰਾਜ ਚੜ੍ਹਦੀ ਕਲਾ ਕਰੇ ਤੈਨੂੰ ਇਹਦੋਂ ਵੀ ਵੱਡਾ ਅਫਸਰ ਬਣਾਵੇਂ ਅਫਸਰ ਵੀ ਅਫਸਰ ਨੇ ਮੰਨਤੀ ਬਹੁਤ ਤੇਰਾ ਧੰਨਵਾਦ ਬੰਦੇ ਸਾਹਿਬ ਵੈਸੇ ਮੰਤਰੀ ਵੱਡਾ ਹੁੰਦਾ ਅਫਸਰ ਨਾ ਠੀਕ ਦਾ ਪਟਵਾਰੀ ਨੂੰ ਵੱਡਾ ਬਣ ਜਾਂਦਾ